اج دے اس پروگرام دے وچ بیٹھے ہوئے سارے ہی سوجھوان پتونتے ਸੱਜਣ, ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਨਾਲੋਂ ਸਾਰੇ ਹੀ ਸੀਨੀਅਰ نیں۔ ਤੇ ایدھر ਜਨੇਰ ਸਕੂਲ ਦੇ ਬੜੇ ਹੀ ਪਿਆਰੇ ਬੱਚੇ। ਅਕਸਰ ਸੁਖਵਿੰਦਰ ਜੀ ਨੇ ਮੈਨੂੰ ਦੋ ਤਿੰਨ ਵਾਰੀ ਸੁਣਿਆ ਹੈ। ਉਹ ਵੀ ਉਸ ਸਕੂਲ ਦੇ ਵਿੱਚ ਜਿਹਦਾ ਨਾਂ ਬੜਾ ਮਸ਼ਹੂਰ ਹੈ, ਪਿੰਡ ਦੌਲੇ ਵਾਲਾ। ਦੌਲੇ ਵਾਲਾ ਨਾਂ ਬੜਾ ਮਸ਼ਹੂਰ ਹੈ ਪਿੰਡ ਦਾ, ਪਰ ਸਕੂਲ ਵੇਖੋ, ਤਿੰਨ ਚਾਰ ਪ੍ਰੋਗਰਾਮ ਪੰਜਾਬੀ ਮਾਂ ਬੋਲੀ ਤੇ, ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ, ਸ਼ਹੀਦ ਭਗਤ ਸਿੰਘ ਦੀ ਸ਼ਹੀਦੀ ਤੇ ਉਹ ਕਰਵਾਉਂਦੇ ਹੀ ਕਰਵਾਉਂਦੇ ਆ। ਮੈਂ ਤਾਂ ਕਿਹਾ ਸੀ ਕਿ ਨਾਮ ਬੜਾ ਮਸ਼ਹੂਰ ਹੈ, ਤੁਸੀਂ ਦੂਜੇ ਪਾਸੇ ਨਹੀਂ ਜਾਣਾ ਆਪਾਂ, ਤੇ ਉਹ ਪ੍ਰੋਗਰਾਮ ਕਰਵਾਉਂਦੇ ਹੀ ਰਹਿੰਦੇ ਆ। ਤੇ ਅਕਸਰ ਮੈਨੂੰ ਮੌਕਾ ਮਿਲਦਾ ਰਹਿੰਦਾ ਤੇ ਸੁਖਵਿੰਦਰ ਜੀ ਵੀ اک ਦੋ ਵਾਰੀ ਗਏ ਤੇ ایہناں نے اوتھے کویتاواں میریاں ਸੁਣੀਆਂ ਤੇ ਮੈਨੂੰ کہندے، "ਬੂਟਾ ਜੀ، ਤੁਸੀਂ ਸਾਡੇ ਕੋਲ ਵੀ ਜ਼ਰੂਰ ਆਉਣਾ।" ਤੇ ਮੈਂ ਕਿਹਾ، ਕੋਈ ਗੱਲ ਨਹੀਂ। ਤੇ ਬੱਚਿਆਂ ਵਾਸਤੇ اک ਮੇਰੀ ਪਹਿਲੀ ਕਵਿਤਾ ਮਾਂ ਬੋਲੀ ਪੰਜਾਬੀ, ਕਿਉਂਕਿ ਮੈਂ ਪੰਜਾਬੀ ਦਾ ਸ਼ਾਇਰ ਹਾਂ, ਪੰਜਾਬੀ ਸੱਭਿਆਚਾਰ ਵਿਰਸੇ ਨਾਲ ਲਿਖਦਾ। ਜਦੋਂ ਵੀ ਮੈਂ ਕਿਤੇ ਪ੍ਰੋਗਰਾਮ ਤੇ ਜਾਂਦਾ ਨਾ, ਮੈਨੂੰ ਪਹਿਲਾਂ ਹੀ ਕਹਿਣ ਲੱਗ ਜਾਂਦੇ ਆ, ਜਿਵੇਂ ਅੱਜ ਸੁਖਵਿੰਦਰ ਜੀ ਨੇ ਇੱਥੇ ਬੈਠੇ ਹੀ ਕਹਿ ਤਾ ਕਿ ਬੂਟਾ ਜੀ, ਪ੍ਰਾਹੁਣੇ ਜ਼ਰੂਰ ਸੁਣਾਉਣੀ ਆ, ਹੋਰ ਭਾਵੇਂ ਕੋਈ ਸੁਣਾਇਆ ਜੇ ਕਿ ਨਾ। ਮੈਂ ਕਿਹਾ ਉਹ ਮੈਂ ਸੁਣਾਊਂਗਾ ਬਾਅਦ ਚ, ਪਹਿਲਾਂ ਜਿਹੜਾ ਇਹ ਪ੍ਰੋਗਰਾਮ ਆਪਣਾ ਇੱਕ ਪੰਜਾਬੀ ਦਾ ਪ੍ਰੋਗਰਾਮ ਹੈ, ਹਾਲਾਂਕਿ ਉਹ ਵੀ ਪੰਜਾਬੀ ਨਾਲ ਰਿਲੇਟਡ ਹੀ ਹੈ, ਪੰਜਾਬੀ ਸੱਭਿਆਚਾਰ ਵਿਰਸਾ ਜਿਹੜਾ ਆਪਣਾ ਆਪਣੇ ਤੋਂ ਭੁੱਲ ਗਿਆ, ਆਪਾਂ ਨੂੰ ਭੁੱਲ ਗਿਆ ਜਿਹੜਾ, ਤੇ ਮੈਂ ਉਹਨੂੰ ਹਲੇ ਯਾਦ ਰੱਖਿਆ। ਮੈਂ 40 ਸਾਲ ਪਿੱਛੇ ਜਾ ਕੇ ਕਵਿਤਾਵਾਂ ਲਿਖਦਾ ਉਹਦੇ ਤੇ, ਤੇ ਅੱਜ ਦੀ ਤਰਾਸਦੀ ਤੇ ਵੀ ਬੜਾ ਕੁਛ ਲਿਖਿਆ। ਤੇ ਪਹਿਲਾਂ ਇੱਕ ਕਵਿਤਾ ਇਹਨਾਂ ਬੱਚਿਆਂ ਦੀ, ਮਾਂ ਬੋਲੀ ਪੰਜਾਬੀ ਤੇ। ਬੱਚਿਓ, ਪੰਜਾਬੀ ਨੂੰ ਕਿੰਨਾ ਕੁ ਪਿਆਰ ਕਰਦੇ, ਇੱਕ ਵਾਰੀ ਤਾੜੀ ਮਾਰ ਕੇ ਜ਼ਰੂਰ ਦੱਸੋ। ਤੇ ਬੱਚਿਓ, ਸਭ ਤੋਂ ਪਹਿਲਾਂ ਤੁਹਾਡੀ ਕਵਿਤਾ ਮਾਂ ਬੋਲੀ ਪੰਜਾਬੀ ਮੇਰੀ। ਲਿਖਿਆ, ਕਹਿੰਦਾ ਵੀ ਨੇੜੇ ਨਾ ਕਦੇ ਆਉਣ ਬਲਾਵਾਂ, ਵਸਦੀ ਰਹੇ ਮੈਂ ਕਰਾਂ ਦੁਆਵਾਂ।
ਵਾਹ।
ਨੇੜੇ ਨਾ ਕਦੇ ਆਉਣ ਬਲਾਵਾਂ, ਵਸਦੀ ਰਹੇ ਮੈਂ ਕਰਾਂ ਦੁਆਵਾਂ। ਮਿੱਠੇ ਮਿੱਠੇ ਅੱਖਰ ਇਹਦੇ ਫੁੱਲਾਂ ਵਾਂਗੂੰ ਸਜਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ
ਲੱਗਦੀ।
ਵਾਹ, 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 ਵਾਹ। ਜੇ ਤੁਸੀਂ ਗੱਲ ਪੂਰੀ ਕਰਤੀ, ਸਮਝੋ ਵੀ ਤੁਸੀਂ ਪੰਜਾਬੀ ਨੂੰ ਜਾਣਦੇ ਜੇ, ਕਿਉਂਕਿ ਸਰਕਾਰੀ ਸਕੂਲ ਆ, ਪੰਜਾਬੀ ਨੂੰ ਤੁਸੀਂ ਜਾਣਦੇ ਜੇ, ਪ੍ਰਾਈਵੇਟ ਦੀ ਤਾਂ ਆਪਾਂ ਗੱਲ ਨਹੀਂ ਕਰ ਸਕਦੇ।
ਭਗਤਾਂ ਗੁਰੂਆਂ ਦੀ ਹੈ ਬੋਲੀ।
ਵਾਹ।
ਭਗਤਾਂ ਗੁਰੂਆਂ ਦੀ ਹੈ ਬੋਲੀ, ਇਹਦੇ ਵਿੱਚ ਹੈ ਮਿਸ਼ਰੀ ਘੋਲੀ। ਮਾਂ ਬੋਲੀ ਹੈ ਬੜੀ ਪਿਆਰੀ, ਸਿਜਦੇ ਕਰਾਂ ਮੈਂ ਸੌ ਸੌ ਵਾਰੀ। ਹੋਰ ਬੋਲੀਆਂ ਤੇ ਸਰਦਾਰੀ, ਉਹ ਬੱਦਲਾਂ ਵਾਂਗੂੰ ਗੱਜਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ
ਲੱਗਦੀ ਏ।
ਮੋਤੀਆਂ ਵਰਗੇ ਅੱਖਰ ਇਹਦੇ। ਬੱਚੇ ਬੜੇ ਧਿਆਨ ਨਾਲ ਸੁਣ ਰਹੇ ਪੂਰਾ। ਇੱਥੇ ਉਹਨਾਂ ਦਾ ਜੇਹੜਾ ਦਿਲ ਦਿਮਾਗ ਹੈ ਨਾ, ਕਈ ਵਾਰੀ ਅਸੀਂ ਪ੍ਰੋਗਰਾਮ ਤੇ ਜਾਂਦੇ ਆਂ, ਵੱਡਿਆਂ ਦਾ ਨਹੀਂ ਧਿਆਨ ਹੁੰਦਾ ਤੇ ਬੱਚਿਆਂ ਦਾ ਕਾਹਦਾ ਹੋਣਾ। ਪਰ ਨਹੀਂ, ਮੈਂ ਵੇਖ ਰਿਹਾ ਇਹਨਾਂ ਨੂੰ ਸਾਰਿਆਂ ਨੂੰ ਬੜੀ ਧਿਆਨ ਨਾਲ ਕਵਿਤਾ ਸੁਣਦੇ ਪਏ ਆ। ਮੋਤੀਆਂ ਵਰਗੇ ਅੱਖਰ ਲੱਗਦੇ, ਜਿਉਂ ਅਸਮਾਨ 'ਚੋਂ ਤਾਰੇ ਜਗਦੇ। ਧਰਤੀ ਤੇ ਅਸਮਾਨ ਵੀ ਇਹਦੇ, ਦਿਲ ਦੇ ਸਭ ਅਰਮਾਨ ਵੀ ਇਹਦੇ। ਅੰਬਰਾਂ ਤੇ ਸਤਰੰਗੀ ਪੀਂਘ ਜੀ, ਅੰਬਰਾਂ ਤੇ ਸਤਰੰਗੀ ਪੀਂਘ ਜਿਉਂ ਉਹਦੇ ਵਾਂਗੂੰ ਸਜਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ
ਲੱਗਦੀ ਏ।
ਸ਼ਾਇਰਾਂ ਇਹਨੂੰ ਗਲ ਨਾਲ ਲਾਇਆ। ਇਹ ਸ਼ਾਇਰਾਂ, ਗੁਰੂਆਂ, ਪੀਰਾਂ, ਭਗਤਾਂ ਸਾਰਿਆਂ ਦੀ ਬੋਲੀ। ਸ਼ਾਇਰਾਂ ਇਹਨੂੰ ਗਲ ਨਾਲ ਲਾਇਆ, ਜੱਗ ਸਾਰੇ ਤੇ ਮਾਣ ਵਧਾਇਆ। ਦੁਨੀਆ ਇਹਦੀ ਹੈ ਦੀਵਾਨੀ, ਇਹਦਾ ਨਹੀਂ ਕੋਈ ਜੱਗ ਤੇ ਸਾਨੀ। ਦੁਨੀਆ ਇਹਦੀ ਹੈ ਦੀਵਾਨੀ, ਇਹਦਾ ਨਹੀਂ ਕੋਈ ਜੱਗ ਤੇ ਸਾਨੀ। ਦੂਰੋਂ ਆਉਂਦੀਆਂ ਨੇ ਸੁਗੰਧਾਂ, ਫੁੱਲਾਂ ਵਾਂਗੂੰ ਸਜਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ ਏ।
ਲੱਗਦੀ
ਐਂਡ ਵਾਲਾ ਪੈਰਾ ਬੱਚਿਓ। ਬੂਟਾ ਕਹੇ ਗ਼ੁਲਾਮੀ ਵਾਲਾ, ਬੂਟਾ ਕਹੇ ਗ਼ੁਲਾਮੀ ਵਾਲਾ, ਪੜ੍ਹਿਆਂ ਦਿਲ ਵਿੱਚ ਹੋਏ ਉਜਾਲਾ। ਕਦਰ ਇਸ ਦੀ ਕਰਦੇ ਰਹੀਏ ਤੇ ਮਾਣ ਨਾਲ ਇਹਨੂੰ ਪੜ੍ਹਦੇ ਰਹੀਏ। ਬੂਟਾ ਕਹੇ ਗ਼ੁਲਾਮੀ ਵਾਲਾ, ਪੜ੍ਹਿਆਂ ਦਿਲ ਵਿੱਚ ਹੋਏ ਉਜਾਲਾ। ਕਦਰ ਇਸ ਦੀ ਕਰਦੇ ਰਹੀਏ, ਮਾਣ ਨਾਲ ਇਹਨੂੰ ਪੜ੍ਹਦੇ ਰਹੀਏ। ਅੱਖਰ ਬਣ ਕੇ ਇਹ ਕਲਮਾਂ ਦੇ, ਅੱਖਰ ਬਣ ਕੇ ਇਹ ਕਲਮਾਂ ਦੇ ਮੱਥੇ ਉੱਤੇ ਬੱਝਦੀ ਏ। ਮਾਂ ਬੋਲੀ ਪੰਜਾਬੀ ਮੇਰੀ ਸ਼ਹਿਦ ਤੋਂ ਮਿੱਠੀ, ਮਾਂ ਬੋਲੀ ਪੰਜਾਬੀ ਮੇਰੀ। ਫਿਰ ਮਾਰੋ ਤਾੜੀਆਂ ਜੇ ਲੱਗੀ ਸਮਝ।